ਗੁਰਦਾਸਪੁਰ 'ਚ ਸਵੇਰੇ ਲਗਾਤਾਰ ਤੇਜ਼ ਹੋਈ ਬਾਰਿਸ਼ ਨੇ ਗੁਰਦਾਸਪੁਰ ਨਗਰ ਨਿਗਮ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਬਾਰਿਸ਼ ਨਾਲ ਜਿੱਥੇ ਸ਼ਹਿਰ ਵਾਸੀ ਖੁਸ਼ ਨਜ਼ਰ ਆਏ, ਉੱਥੇ ਹੀ ਗੁਰਦਾਸਪੁਰ ਦੀਆਂ ਸੜਕਾਂ ਤੇ ਸਰਕਾਰੀ ਦਫ਼ਤਰ ਪਾਣੀ ਨਾਲ ਭਰੇ ਨਜ਼ਰ ਆਏ, ਜਿਸ ਕਾਰਨ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਭਾਰੀ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ।
ਮੌਸਮ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ, ਲੂ ਇੰਨੀ ਕੁ ਚੱਲ ਰਹੀ ਸੀ, ਘਰੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਸੀ। ਗਾਹਕੀ ਤੇ ਵੀ ਬੜਾ ਅਸਰ ਪਿਆ ਵਾ, ਦੁਕਾਨਦਾਰਾਂ ਦਾ ਬੜਾ ਮਾੜਾ ਹਾਲ ਸੀ। ਪਰ ਅੱਜ ਬਾਰਿਸ਼ ਹੋਈ ਆ ਤੇ ਸਾਨੂੰ ਸੁੱਖ ਦਾ ਸਾਹ ਮਿਲਿਆ ਵਾ ਤੇ ਗਾਹਕੀ 'ਚ ਵੀ ਫਰਕ ਪਿਆ ਵਾ ਤੇ ਇਦਾਂ ਦਾ ਹੀ ਸੁਹਾਣਾ ਮੌਸਮ ਰਹੇ ਤੇ ਕਾਰੋਬਾਰ ਚੱਲਦਾ ਰਹੇਗਾ।
ਸਰ, ਪਹਿਲੇ ਗਰਮੀ ਤਾਂ ਬਹੁਤ ਜ਼ਿਆਦਾ ਪੈ ਰਹੀ ਸੀ ਤੇ ਘਰ ਦੇ ਵਿੱਚ ਨਿਕਲਣਾ ਹੀ ਬਹੁਤ ਮੁਸ਼ਕਿਲ ਹੋਇਆ ਦਾ ਸੀ, ਤੇ ਹੁਣ ਅੱਜ ਸਵੇਰੇ ਥੋੜੀ ਹਵਾ ਵੀ ਤੇਜ਼ ਚੱਲੀ ਆ ਤੇ ਬਰਸਾਤ ਵੀ ਥੋੜੀ ਪਈ ਆ, ਤੇ ਉਹਦੇ ਨਾਲ ਕਾਫੀ ਫਰਕ ਪੈ ਗਿਆ, ਕਲਾਈਮੇਟ ਬਹੁਤ ਵਧੀਆ ਹੋ ਗਿਆ ਵਾ। ਤੇ ਦੇਖੋ, ਉਮੀਦ ਹੈਗੀ ਕਿ ਆਉਣ ਵਾਲੇ ਸਮੇਂ 'ਚ ਵੀ ਥੋੜਾ ਮੌਸਮ ਸਹੀ ਰਹੇਗਾ।
ਦੂਜੇ ਪਾਸੇ ਖੇਤੀਬਾੜੀ ਅਧਿਕਾਰੀ ਇਸ ਹੋਈ ਬਾਰਿਸ਼ ਨੂੰ ਝੋਨੇ ਦੀ ਫਸਲ ਲਈ ਲਾਹੇਵੰਦ ਮੰਨ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਤੇਜ਼ ਹੋਈ ਬਾਰਿਸ਼ ਨਾਲ ਡੀਸੀ ਤੇ ਐਸਐਸਪੀ ਦਫ਼ਤਰ ਵਿੱਚ ਪਾਣੀ ਭਰ ਗਿਆ, ਜਿਸ ਕਾਰਨ ਇਹਨਾਂ ਦਫ਼ਤਰਾਂ ਵਿੱਚ ਕੰਮ ਲਈ ਆਏ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ।
ਇੱਥੇ ਜੋ ਬਾਰਿਸ਼ ਕਰਕੇ ਇੰਨਾ ਕੁ ਮੱਕੀ ਦੁਕਾਨਾਂ ਦਾ, ਇੱਕ ਤੇ ਦੁਕਾਨਦਾਰ ਵੀ ਕੂੜਾ ਆਪਣਾ ਕੱਢ ਕੇ ਇੱਥੇ ਸੁੱਟ ਦਿੰਦੇ ਨਾਲ ਹੀ ਬਾਰਿਸ਼ 'ਚ, ਮੱਕੀ ਬਹੁਤ ਹੀ ਪਰੇਸ਼ਾਨੀ ਹੁੰਦੀ ਆ ਜੋ ਇੱਥੇ ਬਾਜ਼ਾਰ ਦੇ ਵਿੱਚ ਹੋਣ ਦਿਆ ਪਾਣੀ ਦੇ ਨਾਲ। ਇੰਨਾ ਕੁ ਪਾਣੀ ਹੋ ਗਿਆ, ਕਦੀ ਕਿਸੇ ਦਾ ਸਕੂਟਰ 'ਚ ਪਾਣੀ ਪੈ ਜਾਂਦਾ, ਕਦੀ ਕਿਸੇ ਦੇ ਮੋਟਰਸਾਈਕਲ ਬੰਦ ਹੋ ਜਾਂਦਾ। ਬਹੁਤ ਮੱਕੀ ਇੱਥੇ ਮਾੜਾ ਹਾਲ ਆ ਬਾਰਿਸ਼ ਦੇ ਪਾਣੀ ਨਾਲ। ਇਹ ਚਾਹੀਦਾ ਕਮੇਟੀ ਘਰ ਵਾਲਿਆਂ ਨੂੰ ਕਿ ਜਿਹੜਾ ਕਿ ਜਲਦ ਤੋਂ ਜਲਦ ਹੱਲ ਕਰਾਇਆ ਜਾਏ ਪਾਣੀ ਦਾ। ਸ਼ਾਮ ਤੱਕ ਪਾਣੀ ਇੱਦਾਂ ਹੀ ਰਹਿਣਾ ਹੁਣ।
ਜਿੱਥੇ ਤੇਜ਼ ਬਾਰਿਸ਼ ਨੇ ਗੁਰਦਾਸਪੁਰ ਨਗਰ ਨਿਗਮ ਦੀ ਪੋਲ ਖੋਲ੍ਹ ਦਿੱਤੀ ਹੈ, ਉੱਥੇ ਹੀ ਆਮ ਜਨਤਾ ਨੂੰ ਇਹ ਵੀ ਸਮਝਣਾ ਪਵੇਗਾ ਕਿ ਜੇਕਰ ਸਰਕਾਰੀ ਦਫ਼ਤਰਾਂ ਦਾ ਇਹ ਹਾਲ ਹੈ ਤਾਂ ਆਮ ਜਨਤਕ ਥਾਵਾਂ ਦਾ ਕੀ ਹਾਲ ਹੋਵੇਗਾ। ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, Pehredar TV।